ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੇਵਾ ਕਰਨਾ ਇੱਕ ਵਿਅਕਤੀ ਦਾ ਧਰਮ ਅਤੇ ਕਰਮ ਹੁੰਦਾ ਹੈ। ਪੰਜਾਬੀਆਂ ਨੇ ਇੱਕ ਬੜੀ ਵੱਡੀ ਮਿਸਾਲ ਦਿੱਤੀ ਹੈ। ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ। ਲਗਭਗ ਪੰਜਾਬ ਦੇ 2300 ਪਿੰਡ ਹੜ੍ਹਾਂ ਦੇ ਪਾਣੀ ਦੇ ਨਾਲ ਡੁੱਬੇ, ਹਜ਼ਾਰਾਂ ਘਰ, ਹਜ਼ਾਰਾਂ ਲੋਕ ਬੇਘਰ ਹੋ ਗਏ, 45 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਅਤੇ ਪੰਜਾਬ ਦੀ 5 ਲੱਖ ਏਕੜ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਲੇਕਿਨ ਇਹਨਾਂ ਨੌਜਵਾਨ ਲੜਕੇ ਲੜਕੀਆਂ ਨੇ, ਵੱਖ-ਵੱਖ ਸਮਾਜ ਸੇਵੀਆਂ ਦੇ ਆਗੂਆਂ ਨੇ, ਗਾਇਕਾਂ ਨੇ, ਪੰਜਾਬ ਦੇ ਫਿਲਮੀ ਅਦਾਕਾਰਾਂ ਨੇ, ਇਵਨ ਦੋ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ, ਉਹਨਾਂ ਵੱਲੋਂ ਦਿਲ ਖੋਲ੍ਹ ਕੇ ਇਹਨਾਂ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਵਿੱਚ ਜਾ ਜਾ ਕੇ ਸੇਵਾ ਕੀਤੀ ਗਈ। ਇੰਜ ਲੱਗਿਆ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਕੋਈ ਧੜੇਬਾਜ਼ੀ ਨਹੀਂ, ਪੰਜਾਬ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਪੰਜਾਬ ਦੇ ਸਾਰੇ ਲੋਕ ਇਕੱਠੇ ਹੋ ਗਏ। ਇਸ ਬਿਪਤਾ ਦੀ ਘੜੀ ਦੇ ਵਿੱਚ ਇੱਕ ਪਾਸੇ ਜਿੱਥੇ ਹੜ੍ਹਾਂ ਦੇ ਪਾਣੀ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ, ਪੰਜਾਬ ਨੂੰ ਮਾਰਤਾ, ਲੇਕਿਨ ਪੰਜਾਬ ਮਰਿਆ ਨਹੀਂ, ਡਰਿਆ ਨਹੀਂ। ਪੰਜਾਬ ਹੌਲੀ ਹੌਲੀ ਜਿਹੜਾ ਹੈ ਉਹ ਆਪਣੀ ਲੀਹ ਤੇ ਆ ਜਾਵੇਗਾ, ਪੰਜਾਬ ਜਿਹੜਾ ਹੈ ਆਬਾਦ ਹੋਵੇਗਾ। ਅਜਿਹੀ ਇੱਕ ਮਿਸਾਲ ਪੇਸ਼ ਕੀਤੀ ਗਈ ਫਿਰੋਜ਼ਪੁਰ ਜ਼ਿਲ੍ਹਾ ਦੇ ਪੈਂਦੇ ਬਾਰਡਰ ਦੇ ਇੱਕ ਪਿੰਡ ਛਾਂਗਾ ਰਾਏ ਉਤਾੜ ਦੇ ਨੌਜਵਾਨਾਂ ਵੱਲੋਂ। ਨੌਜਵਾਨਾਂ ਨੇ ਮਤਾ ਪਾਇਆ, ਕਿਉਂ ਨਾ ਲੰਗਰ ਲਾਏ ਜਾਣ, ਕਿਉਂ ਨਾ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਵਿੱਚ ਲੰਮਾ ਸਮਾਂ ਜਾ ਕੇ ਲੰਗਰ ਲਗਾਇਆ ਜਾਵੇ ਅਤੇ ਪੰਗਤਾਂ ਦੇ ਵਿੱਚ ਬੈਠ ਕੇ ਸੰਗਤਾਂ ਨੂੰ ਲੰਗਰ ਛਕਾਇਆ ਜਾਵੇ ਅਤੇ ਜਿਹੜੇ ਲੋਕ ਪਾਣੀ ਦੇ ਵਿੱਚ ਨੇ ਜਾਂ ਆਪਣੀ ਘਰ ਦੀ ਰਖਵਾਲੀ ਲਈ ਘਰਾਂ ਦੀਆਂ ਛੱਤਾਂ ਉੱਤੇ ਬੈਠੇ ਨੇ, ਉਹਨਾਂ ਤੱਕ ਬੇੜੀਆਂ ਦੇ ਨਾਲ ਲੰਗਰ ਵੀ ਪਹੁੰਚਾਇਆ ਜਾਵੇ। ਅਜਿਹੀ ਇੱਕ ਮਿਸਾਲ ਪੇਸ਼ ਕੀਤੀ ਪਿੰਡ ਛਾਂਗਾ ਰਾਏ ਦੇ ਨੌਜਵਾਨ ਲੜਕੇ ਅਤੇ ਲੜਕੀਆਂ ਨੇ। ਰਾਸ਼ਨ ਇਕੱਠਾ ਕੀਤਾ ਗਿਆ ਪਿੰਡ ਦੇ ਵਿੱਚੋਂ, ਗ੍ਰੰਥੀ ਸਾਹਿਬਾਨਾਂ ਵੱਲੋਂ ਜਿਹੜੀ ਅਨਾਉਂਸਮੈਂਟ ਕੀਤੀਆਂ ਗਈਆਂ ਤੇ ਸਾਰਾ ਪਿੰਡ ਸਹਾਇਤਾ ਕਰਨ ਦੇ ਲਈ, ਸੇਵਾ ਕਰਨ ਦੇ ਲਈ ਤਿਆਰ ਹੋਇਆ ਅਤੇ ਲੋਕਾਂ ਨੇ ਵੱਧ ਤੋਂ ਵੱਧ, ਚਾਹੇ ਉਹ ਪੈਸਾ ਹੈ, ਚਾਹੇ ਉਹ ਦਾਲ ਹੈ, ਚਾਹੇ ਉਹ ਆਟਾ ਹੈ, ਚਾਹੇ ਉਹ ਕਣਕ ਨੇ, ਚਾਹੇ ਉਹ ਚੌਲ ਨੇ, ਹਰ ਪੱਧਰ ਤੋਂ ਇਸ ਇੱਕ ਵੱਡੇ ਫਿਰੋਜ਼ਪੁਰ ਦੇ ਇੱਕ ਗੁਰੂ ਸਾਹਿਬ ਬਲਾਕ ਦੇ ਵਿੱਚ ਪੈਂਦਾ ਹੈ ਛਾਂਗਾ ਰਾਏ ਉਤਾੜ, ਇਹਨਾਂ ਲੜਕਿਆਂ ਨੇ, ਨੌਜਵਾਨ ਆਗੂਆਂ ਨੇ, ਜਿਹਦੇ ਵਿੱਚ ਓਮ ਪ੍ਰਕਾਸ਼ ਵੀ ਹੈ, ਗੁਰਬਖਸ਼ ਵੀ ਹੈ, ਜਿਹਦੇ ਵਿੱਚ ਕਾਲਾ ਵੀ ਹੈ, ਬਹੁਤ ਸਾਰੇ ਆਗੂ ਜਿਹੜੇ ਪਹਿਲ ਦੇ ਆਧਾਰ ਤੇ ਜਿਨ੍ਹਾਂ ਵੱਲੋਂ ਮਤਾ ਪਾਇਆ ਗਿਆ, ਅਨਾਉਂਸਮੈਂਟ ਹੋਈ ਤੇ ਲਗਭਗ ਇਸ ਸਮੁੱਚੇ ਪਿੰਡ ਦੀ ਪੰਚਾਇਤ ਨੇ ਵੀ ਇਹਨਾਂ ਨੌਜਵਾਨਾਂ ਦਾ ਭਰਵਾਂ ਸਾਥ ਦਿੱਤਾ। ਲਗਭਗ 15 ਤੋਂ 20 ਦਿਨ ਲਾਧੂਕਾ ਮੰਡੀ ਦੇ ਵਿੱਚ ਜਾ ਕੇ 2.5 ਤੋਂ 3000 ਭੈਣਾਂ ਅਤੇ ਭਰਾਵਾਂ ਨੂੰ ਇਹ ਲੰਗਰ ਛਕਾਉਣ ਦਾ ਕੰਮ ਕਰਦੇ ਰਹੇ। ਅਸੀਂ ਸਲਾਮ ਕਰਦੇ ਹਾਂ ਇਹਨਾਂ ਦੇ ਜਜ਼ਬੇ ਨੂੰ, ਅਸੀਂ ਸਲਾਮ ਕਰਦੇ ਹਾਂ ਇਹਨਾਂ ਦੀ ਮਿਹਨਤ ਨੂੰ, ਸਿਰ ਝੁਕਾਉਂਦੇ ਹਾਂ ਇਹਨਾਂ ਦੇ ਚੰਗੇ ਕੰਮਾਂ ਨੂੰ, ਕਿਉਂਕਿ ਪੰਜਾਬ ਟੁੱਟਿਆ ਨਹੀਂ, ਪੰਜਾਬ ਦੇ ਵਿੱਚ ਅਖੰਡਤਾ ਨਹੀਂ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵਿਪਤਾ ਆਉਂਦੀ ਹੈ, ਚਾਹੇ ਹੜ੍ਹ ਹੋਣ, ਚਾਹੇ ਕੋਈ ਬਿਮਾਰੀ ਹੋਵੇ ਤੇ ਚਾਹੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਪੰਜਾਬ ਦੇ ਇਹ ਲੋਕਾਂ ਦੇ ਖੂਨ ਦੇ ਵਿੱਚ ਹੈ ਕਿ ਜਦੋਂ ਕਿਤੇ ਵੀ ਵਿਪਤਾ ਪੈਂਦੀ ਹੈ, ਪੰਜਾਬ ਦੀ ਅਸੀਂ ਗੱਲ ਨਹੀਂ ਕਰਦੇ, ਭਾਰਤ ਦੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਵਿਪਤਾ ਪੈਂਦੀ ਹੈ, ਉੱਥੇ ਪਹਿਲ ਦੇ ਆਧਾਰ ਤੇ ਰਾਹਤ ਦੇ ਕਾਰਜ ਪੰਜਾਬੀਆਂ ਵੱਲੋਂ ਸ਼ੁਰੂ ਕੀਤੇ ਜਾਂਦੇ ਨੇ। ਪੰਜਾਬੀ ਲੰਗਰ ਵੀ ਲਾਉਂਦੇ ਨੇ, ਪੰਜਾਬੀ ਲੋਕਾਂ ਨੂੰ ਘਰ ਵੀ ਬਣਾ ਕੇ ਦਿੰਦੇ ਨੇ ਤੇ ਪੰਜਾਬੀ ਲੋਕਾਂ ਦੇ ਇਲਾਜ ਵੀ ਕਰਾਉਂਦੇ ਨੇ। ਲੇਕਿਨ ਜਦੋਂ ਪੰਜਾਬ ਉੱਤੇ ਵਿਪਤਾ ਆਣ ਪਈ, ਹਾਲਾਂਕਿ ਸਰਕਾਰਾਂ ਵੱਲੋਂ, ਪਾਰਟੀਆਂ ਵੱਲੋਂ ਓਨੇ ਵੱਡੇ ਪੱਧਰ ਤੇ ਸੇਵਾਵਾਂ ਆਪਣੀਆਂ ਨਹੀਂ ਦਿੱਤੀਆਂ ਗਈਆਂ ਜਿੰਨਾ ਕਿ ਉਹਨਾਂ ਕੋਲ ਧਨ ਹੈ, ਜਿੰਨਾ ਕੁ ਉਹਨਾਂ ਨੇ ਪਾਰਟੀਆਂ ਨੇ ਪੰਜਾਬ ਦੀ ਸਿਆਸਤ ਵਿੱਚੋਂ ਪੈਸਾ ਕਮਾਇਆ ਹੈ। ਲੇਕਿਨ ਨੌਜਵਾਨ ਲੜਕੇ ਅਤੇ ਲੜਕੀਆਂ ਨੇ, ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਪਿੰਡ ਛਾਂਗਾ ਰਾਏ ਉਤਾੜ ਦੀ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਸਾਹਿਬ ਦੀ ਤਹਿਸੀਲ ਦੇ ਵਿੱਚ ਪੈਂਦਾ ਹੈ, ਇਹਨਾਂ ਨੌਜਵਾਨਾਂ ਦੇ ਜਜ਼ਬੇ ਨੂੰ, ਇਹਨਾਂ ਨੌਜਵਾਨਾਂ ਦੀ ਮਿਹਨਤ ਨੂੰ, ਇਹਨਾਂ ਨੌਜਵਾਨਾਂ ਦੀ ਸੇਵਾ ਨੂੰ ਅਸੀਂ ਸਲਾਮ ਕਰਦੇ ਹਾਂ। ਦਿਨ ਪਰ ਰਾਤ ਲਗਭਗ 20 ਦਿਨ ਲਾਧੂਕਾ ਮੰਡੀ ਦੇ ਵਿੱਚ ਇਹਨਾਂ ਨੌਜਵਾਨਾਂ ਵੱਲੋਂ ਆਪਣੇ ਘਰ-ਬਾਰ ਦੇ ਕੰਮ ਛੱਡ ਕੇ, ਆਪਣੇ ਬਾਲ ਬੱਚਿਆਂ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੀਆਂ ਫਸਲਾਂ ਨੂੰ ਛੱਡ ਕੇ, ਆਪਣੇ ਮਾਲ ਡੰਗਰ ਨੂੰ ਛੱਡ ਕੇ ਨਿਰੰਤਰ 20 ਦਿਨ ਲਾਧੂਕਾ ਮੰਡੀ ਦੇ ਵਿੱਚ ਸੇਵਾ ਕੀਤੀ ਗਈ। ਆ ਕੁਝ ਹੀ ਘੰਟਿਆਂ ਪਹਿਲਾਂ ਮੇਰੀ ਗੱਲ ਹੋਈ, ਉਹ ਅੱਜ ਵਾਪਸ ਆ ਰਹੇ ਨੇ। ਪਿੰਡ ਵਾਲਿਆਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। ਅਸੀਂ ਵੀ ਸਲਾਮ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਹਮੇਸ਼ਾ ਇਸੇ ਤਰ੍ਹਾਂ ਲਗਾਤਾਰ ਸੇਵਾ ਭਾਵਨਾ ਦਿਖਾਉਂਦੇ ਰਹਿਣ, ਤਾਂ ਕਿ ਏਕਤਾ ਦਾ ਸੁਨੇਹਾ ਦੁਨੀਆ ਭਰ ਦੇ ਵਿੱਚ ਜਾਵੇ ਕਿ ਜਦੋਂ ਪੰਜਾਬ ਉੱਤੇ ਵਿਪਤਾ ਪੈਂਦੀ ਹੈ, ਪਾਰਟੀਬਾਜ਼ੀ ਤੋਂ ਉੱਠ ਕੇ, ਧੜੇਬੰਦੀਆਂ ਤੋਂ ਉੱਠ ਕੇ, ਸਾਰੇ ਕੰਮ ਧੰਦਿਆਂ ਨੂੰ ਛੱਡ ਕੇ ਇਹ ਏਕਤਾ ਦਿਖਾਉਂਦੇ ਨੇ ਅਤੇ ਆਪਣੀਆਂ ਸੇਵਾਵਾਂ ਦਿੰਦੇ ਨੇ। ਜਿਸ ਤਰ੍ਹਾਂ ਪਿੰਡ ਛਾਂਗਾ ਰਾਏ ਦੇ ਨੌਜਵਾਨਾਂ ਵੱਲੋਂ ਪਹਿਲ ਦੇ ਆਧਾਰ ਤੇ ਪੰਚਾਇਤ ਨੇ ਵੀ ਸਾਥ ਦਿੱਤਾ, ਪਿੰਡ ਦੇ ਭੈਣਾਂ ਭਰਾਵਾਂ ਨੇ ਵੀ ਸਾਥ ਦਿੱਤਾ, ਜਿੰਨਾ ਕੁ ਕਿਸੇ ਕੋਲ ਪੁੱਜਸਰ ਬਣਦਾ ਸੀ, ਉਹਨਾਂ ਨੇ ਵੱਧ ਤੋਂ ਵੱਧ ਜਿਹੜਾ ਹੈ ਲੰਗਰ ਦੇ ਵਿੱਚ ਹਿੱਸਾ ਪਾਇਆ। 20 ਦਿਨ ਲਗਾਤਾਰ ਲੰਗਰ ਜਿਹੜਾ ਹੈ ਲਾਧੂਕਾ ਦੀ ਮੰਡੀ ਦੇ ਵਿੱਚ ਚੱਲਿਆ।